ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵਲੌਗ 'ਚ। ਆਪਾਂ ਖੜੇ ਆ ਸੁਲਤਾਨਪੁਰ ਲੋਧੀ ਦੇ ਏਰੀਏ 'ਚ। ਇਥੋਂ ਬਸ ਮੇਰੇ ਹਿਸਾਬ ਨਾਲ ਦੋ ਤਿੰਨ ਕਿਲੋਮੀਟਰ ਰਹਿ ਗਿਆ, ਉਹ ਸਾਹਮਣੇ ਸੁਲਤਾਨਪੁਰ ਹੀ ਆ। ਸੁਲਤਾਨਪੁਰ ਗੁਰੂ ਨਾਨਕ ਦੇਵ ਜੀ ਦਾ ਪਿੰਡ ਆ ਉਹ, ਜਿੱਥੇ ਉਹ ਚੌਦਾਂ ਸਾਢੇ ਮਤਲਬ ਚੌਦਾਂ ਸਾਲ ਛੇ ਮਹੀਨੇ ਉਹ ਰਹੇ। ਤੇ ਰਸਤੇ ਦੇ ਵਿੱਚ ਨਾ ਗੱਡੀਆਂ ਬੜੀਆਂ ਜਾਂਦੀਆਂ ਆ ਆਹ ਰੋਡ ਤੇ। ਰਸਤੇ ਦੇ ਵਿੱਚ ਇੱਕ ਵੱਖਰੀ ਫਸਲ ਲੱਗੀ ਸੀ, ਉਹ ਆਪਾਂ ਦੇਖਣ ਅੱਗੇ ਇਹ ਦਿਖਾਉਣੇ ਆ ਤੁਹਾਨੂੰ, ਕਿਉਂਕਿ ਆਪਣੇ ਏਰੀਏ 'ਚ ਇਹ ਫਸਲ ਨਹੀਂ ਹੁੰਦੀ। ਇੱਥੇ ਹੈਗੀ ਆ, ਬਾਈਆਂ ਨੇ ਦੁਕਾਨ ਵੀ ਲਾਈ ਆ। ਇੱਕ ਤਾਂ ਸ਼ਕਰਕੰਦੀ ਵੇਚਦੇ ਆ, ਇੱਕ ਆਹ ਸੰਘਾੜੇ ਵੇਚਦੇ। ਬਾਈ ਇਹਨੂੰ ਸੰਘਾੜੇ ਕਹਿੰਦੇ? ਅੱਛਾ, ਇਹ ਕਿਵੇਂ ਮਤਲਬ ਐਂ ਹੀ ਖਾਈਦੇ ਆ? ਫਰੂਟ ਆ ਇਹ?
ਹਾਂਜੀ, ਫਰੂਟ ਆ ਜੀ, ਛਿੱਲ ਕੇ ਖਾਈਦੇ।
ਠੀਕ ਆ। ਆ ਜਿਵੇਂ ਰੰਗ ਹੋਰ ਆ ਯਾਰ, ਇਹਨਾਂ ਦਾ ਹੋਰ ਆ।
ਉਹ ਕੱਚੇ ਆ ਜੀ, ਇਹ ਉਬਲੇ ਆ ਜੀ।
ਅੱਛਾ, ਉਬਾਲ ਕੇ ਖਾਈਦੇ ਆ। ਠੀਕ ਆ, ਠੀਕ ਆ। ਤੇ ਕੱਚੇ ਨਹੀਂ ਖਾਈਦੇ?
ਕੱਚੇ ਵੀ ਖਾਈਦੇ, ਕੱਚੇ ਮਿੱਠੇ ਹੁੰਦੇ ਆ।
ਅੱਛਾ, ਆ ਕੱਚਾ ਤੇ ਆ ਉਬਲੇ ਆ ਇਹਨਾਂ ਦਾ ਰੰਗ।
ਕੱਚੇ ਉਬਲੇ।
ਜਿਵੇਂ ਸ਼ਕਰਕੰਦੀ ਜਿਵੇਂ ਖਾਈਦੀ ਉਵੇਂ ਹੀ ਇਹ।
ਉਹਦੇ ਬਾਲ ਕੇ ਖਾਈਦੇ।
ਤੇ ਆ ਜਿਹੜੀ ਫਸਲ ਲੱਗੀ ਏ ਇਹਨਾਂ ਦੀ ਆ?
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ।
ਤੁਸੀਂ ਲਾਈ ਇਹ? ਠੀਕ ਆ। ਕਿੰਨੇ ਕੁ ਮਹੀਨਿਆਂ ਦੀ ਫਸਲ ਇਹ?
ਬਸ ਹੈਗੀ ਮਤਲਬ ਚੌਂ ਪੰਜਾਂ ਮਹੀਨਿਆਂ ਦੀ।
ਅੱਛਾ, ਤੇ ਪਾਣੀ 'ਚ ਹੀ ਹੁੰਦੇ?
ਇਹ ਪਾਣੀ 'ਚ ਹੁੰਦੇ।
ਠੀਕ ਆ। ਉਹ ਪੱਟ ਰਹੇ ਹੋ?
ਹਾਂਜੀ, ਇਹ ਲੱਗੀ ਤੋੜਨ ਦੇ।
ਠੀਕ ਆ। ਆਜਾ ਬੱਬੂ, ਦੇਖ ਕੇ ਆਈਏ, ਆਜਾ ਆਪਾਂ ਦੇਖ ਕੇ ਆਉਣੇ। ਇਹਨਾਂ ਨੇ ਦੁਕਾਨ ਵੀ ਬਣਾਈ ਆ ਤੇ ਆ ਸਾਰੀ ਫਸਲ ਇਹਨਾਂ ਦੀ ਆ। ਆ ਜਿੰਨੇ ਕਿੱਲੇ ਆ। ਬਾਈ ਕਿੰਨੇ ਕਿੱਲੇ ਹੋਣਗੇ?
ਇਹ ਪੰਜ ਕਿੱਲੇ ਆ ਜੀ।
ਪੰਜ ਕਿੱਲੇ। ਠੀਕ ਆ, ਠੀਕ ਆ। ਕੀ ਰੇਟ ਮਿਲਦੇ ਇਹ ਕੱਚੇ ਮਤਲਬ?
ਕਿੱਦਾਂ ਜੀ? ਕੱਚੇ ਮਿਲ ਜਾਂਦੇ ਆ ਜੀ ਚਾਲੀ ਰੁਪਏ ਕਿਲੋ, ਪੰਜਾਹ ਰੁਪਏ ਕਿਲੋ ਬਸ।
ਠੀਕ ਆ, ਚਾਲੀ ਪੰਜਾਹ ਰੁਪਏ ਕਿਲੋ, ਕਿਉਂਕਿ ਆਪਣੇ ਏਰੀਏ 'ਚ ਇਹ ਫਸਲ ਨਹੀਂ ਹੁੰਦੀ। ਆ ਦੇਖੋ ਇੱਥੇ ਬਾਈ ਉਬਾਲਦੇ ਆ। ਬਾਈ ਕਿੰਨਾ ਕੁ ਟਾਈਮ ਲੱਗਦਾ ਉਬਾਲਣ ਤੇ?
ਅੱਧਾ ਘੰਟਾ ਲੱਗਦਾ ਜੀ, ਅੱਧਾ ਘੰਟਾ ਜੀ।
ਅੱਧਾ ਘੰਟਾ। ਆ ਰੱਖ ਕੇ ਤੇ ਉੱਪਰ ਢੱਕਿਆ ਇਹਨੂੰ। ਸੰਘਾੜੇ ਕਹਿੰਦੇ ਇਹਨਾਂ ਨੂੰ?
ਹਾਂਜੀ ਹਾਂਜੀ।
ਸੰਘਾੜੇ, ਸੰਘਾੜਿਆਂ ਦੀ ਫਸਲ ਆ ਇੱਥੇ। ਆ ਜਾ। ਉਬਾਲ ਰਹੇ ਆ ਇਹਦੇ ਵਿੱਚ ਪਾ ਕੇ ਦੋ ਚਾਰ ਕਿਲੋ। ਤੇ ਆ ਜਾਓ ਆਪਾਂ ਦੇਖ ਕੇ ਆਉਨੇ ਅੱਗੇ ਹਨਾ। ਇਹ ਤਾਂ ਆਲੂ ਆ, ਆਹ ਸਾਰੀ ਆ ਸੰਘਾੜਿਆਂ ਦੀ ਫਸਲ। ਇਹ ਪਾਣੀ ਦੇ ਵਿੱਚ ਜਿਵੇਂ ਉਹ ਨਹੀਂ ਹੁੰਦੇ ਯਾਰ, ਜਿਵੇਂ ਦੂਜਾ ਕਮਲ ਦੇ ਫੁੱਲ ਹੁੰਦੇ ਆ, ਉਵੇਂ ਇਹਦੀ ਫਸਲ ਹੁੰਦੀ ਆ। ਦੇਖੋ ਪੱਤੇ ਦੇਖੋ, ਆਹ ਬੂਟਾ ਨਾ, ਆਹ ਬੂਟਾ ਆਹ ਦੇਖੋ ਪੱਟਿਆ ਇਹਦਾ, ਆਹ ਸੰਘਾੜੇ ਲੱਗੇ ਆ, ਆਹ ਨਵੇਂ ਬਣ ਰਹੇ ਆ। ਮਤਲਬ ਇਹਦੀਆਂ ਜੜ੍ਹਾਂ ਪਾਣੀ ਦੇ ਵਿੱਚ ਹੀ ਹੁੰਦੀਆਂ। ਇਹਨੂੰ ਲੁਕਾ ਦਿੰਨੇ ਆਪਾਂ। ਆ ਜਾਓ। ਆਹ ਪੱਟ ਰਹੀ ਆ ਬਾਈਆਂ ਦੇ ਹੀ ਆ ਪੰਜ ਕਿੱਲੇ ਆ, ਸਾਰੇ ਸੰਘਾੜੇ ਲੱਗੇ ਆ। ਇਹ ਯਾਰ ਪਾਣੀ ਦੇ ਵਿੱਚ ਜਿਵੇਂ ਆਪਾਂ ਝੋਨਾ ਲਾਉਂਦੇ ਆ ਨਾ, ਉਵੇਂ ਹੀ ਇਹ ਫਸਲ ਆ। ਜਿਵੇਂ ਆਪਾਂ ਝੋਨੇ ਦੀ ਫਸਲ ਹੁੰਦੀ ਆ ਸਾਰੀ, ਉਵੇਂ ਹੀ ਆ ਇਹ। ਬੰਦ ਕਰ। ਇਹ ਨਾ ਜਿਹੜੀ ਆ ਫਸਲ ਇੱਧਰ ਸੁਲਤਾਨਪੁਰ ਵਾਲੇ ਏਰੀਏ ਦੇ ਵਿੱਚ ਹੀ ਹੁੰਦੀ ਆ, ਲੋਧੀ ਦੇ ਏਰੀਏ ਜਾਂ ਜਲੰਧਰ ਵੀ ਹੁੰਦੀ ਹੋਊਗੀ। ਜਿਵੇਂ ਆਪਾਂ ਦੇਖੀ ਸੀ ਨਾ ਫਿਰੋਜ਼ਪੁਰ ਉਹ ਕਮਲ ਦੇ ਫੁੱਲ, ਉਹ ਵੀ ਐ ਪਾਣੀ ਦੇ ਵਿੱਚ ਐਵੇਂ ਹੀ ਉਹ ਆ। ਇਧਰੋਂ ਵੱਢ ਰਹੇ ਆ। ਇੱਥੋਂ ਤੁਹਾਨੂੰ ਦਿਖਾਉਣਾ ਆ ਆ ਸਾਰੀ ਤਾਂ ਕੱਚੀ ਆ ਜੇ, ਇਹਦੇ ਛੋਟੇ ਛੋਟੇ ਬਣੇ ਆ। ਇੱਧਰ ਮੈਨੂੰ ਲੱਗਦਾ ਇੱਥੋਂ ਵੱਟ ਪੱਟ ਲਈ ਇਹਨਾਂ ਨੇ, ਜਿਵੇਂ ਉਥਲ ਪੁਥਲ ਹੋ ਗਏ ਆ ਨਾ ਸਾਰੇ। ਹਾਂਜੀ, ਇਸ ਤਰ੍ਹਾਂ ਪਾਣੀ ਪਈ ਜਾਂਦਾ। ਤੇ ਆ ਆ ਕੱਢੇ ਆ ਸੰਘਾੜੇ, ਦੇਖਿਓ, ਦਿਖਾਉਣਾ ਤੁਹਾਨੂੰ ਛਿੱਲ ਕੇ। ਕੱਚੇ ਵੀ ਬਾਈ ਕਹਿੰਦਾ ਕੱਚੇ ਵੀ ਖਾ ਲਈਦੇ। ਇਸ ਤਰ੍ਹਾਂ ਇਹਨੂੰ ਛਿੱਲ ਕੇ, ਫਲ ਬਹੁਤ ਵਧੀਆ ਇਹ। ਇਹ ਵੀ ਰੋਤਾ ਹੁਣ ਐਵੇਂ ਜਿਵੇਂ ਮਤਲਬ ਉਹ ਨਹੀਂ ਹੁੰਦੀ ਯਾਰ, ਮਤਲਬ ਜ਼ਿਆਦਾ ਨਹੀਂ, ਹਲਕਾ ਜਿਹਾ ਮਿੱਠਾ, ਜ਼ਿਆਦਾ ਮਿੱਠਾ ਨਹੀਂਗਾ, ਜ਼ਿਆਦਾ ਮਿੱਠਾ ਨਹੀਂ, ਹਲਕਾ ਮਿੱਠਾ।
ਟੇਸਟ ਹੀ ਨਹੀਂ ਲੱਗਾ।
ਇਹ ਕੱਚਾ ਨਾ, ਉਬਾਲ ਕੇ ਪਤਾ ਟੇਸਟੀ ਕਿੰਨਾ। ਉਹ ਦੇਖੋ ਉਹ ਪੱਟ ਰਹੇ ਆ, ਮੈਨੂੰ ਲੱਗਦਾ ਇਹਦੇ ਵਿੱਚੋਂ ਪੱਟ ਲਏ ਆ ਬੱਬੂ। ਹੁਣ ਦਿਖਾਉਣਾ ਮੈਂ। ਆ ਸਾਰੇ ਜਿਵੇਂ ਲਾਲ ਆ ਤੇ ਆ ਹਰੇ ਆ। ਚੱਲ ਅੱਗੇ ਮੈਂ ਦਿਖਾਉਣਾ ਤੁਹਾਨੂੰ, ਇੱਥੋਂ ਪੱਟ ਕੇ ਦਿਖਾਉਣਾ। ਚੱਲ ਅੱਗੇ ਚੱਲ। ਆ ਦੇਖੋ, ਹਾਂ ਆਵੇ ਇਹਨੂੰ ਲੱਗੇ ਆ ਨਾ ਛੋਟੇ ਛੋਟੇ। ਨੇੜਿਓਂ ਦਿਖਾਈ, ਨੇੜੇ ਆ ਜਾ ਨਾ। ਜੜ੍ਹਾਂ ਦੇਖੋ ਕਿੰਨੀਆਂ ਕਿੰਨੀਆਂ ਲੰਬੀਆਂ ਯਾਰ, ਹੈ।
ਵੱਖਰੀ ਫਸਲ ਆ। ਉਹ ਦੇਖੋ ਕਿੰਨੀ ਭੀੜ ਲੱਗ ਗਈ ਲੈਣ ਵਾਲੇ ਸੰਘਾੜੇ ਤੇ ਉਹ ਲੈਣ ਵਾਲੇ ਸ਼ਕਰਕੰਦੀ। ਬਾਈ ਸ਼ਕਰਕੰਦੀ ਵੇਚਦੇ ਆ ਉਹ ਉੱਥੋਂ ਤੱਕ ਇਹ ਸੰਘਾੜੇ ਆ। ਇਹ ਪਤਾ ਕੀ ਆ, ਜਿਵੇਂ ਜੜਾਂ ਤੋਂ ਪਹਿਲਾਂ ਆਪਾਂ ਪੱਟੀ ਜਾਣੇ, ਫੇਰ ਹੋਰ ਲੱਗ ਜਾਂਦੇ ਆ, ਫੇਰ ਉਹਨੂੰ ਤੋੜ ਲਈਦਾ, ਫੇਰ ਹੋਰ ਲੱਗ ਜਾਂਦੇ ਆ। ਮੈਂ ਜੜਾਂ ਦੇ ਵਿੱਚ ਇਹ ਫਲ ਉਹ ਭੈਣਾਂ ਤੋੜੀ ਜਾਂਦੀ ਆ। ਪਰ ਇਹ ਬੜਾ ਔਖਾ ਗਾ, ਕਿਉਂਕਿ ਇਹ ਫਸਲ ਨਾ ਪਾਣੀ ਦੇ ਵਿੱਚ ਹੀ ਆ, ਪਾਣੀ ਦੇ ਵਿੱਚ ਤੋੜਨਾ ਕਿੰਨਾ ਔਖਾ ਯਾਰ। ਤੁਸੀਂ ਖਾ ਕੇ ਦੇਖਿਓ, ਤੁਹਾਡੇ ਸ਼ਹਿਰ ਵੀ ਮਿਲਦੇ ਹੋਣਗੇ, ਸਸਤੇ ਹੀ ਆ, ਪੰਜਾਹ ਰੁਪਏ ਕਿਲੋ ਬਾਈ ਕਹਿੰਦਾ, ਚਾਲੀ ਪੰਜਾਹ ਰੁਪਏ ਕਿਲੋ ਆ।
ਗੱਲ ਸੁਣ,
ਤੇ ਹਾਂ ਲੈ ਜਾਣਗੇ ਕੋਈ ਨਾ। ਆ ਦੇਖੋ ਕਿੰਨੀ ਸੋਹਣੀ ਫਸਲ ਆ, ਵੱਖਰੀ ਫਸਲ ਆ। ਤੇ ਇੱਕ ਵਾਰ ਇਹ ਮਤਲਬ ਬੀਜ ਦੋ, ਛੇ ਮਹੀਨੇ ਦੀ ਫਸਲ ਪੰਜ ਛੇ ਮਹੀਨੇ ਤੇ ਹੋ ਹੀ ਜਾਂਦੇ ਹੋ ਹੀ ਜਾਂਦੇ ਆ। ਮਤਲਬ ਥੱਲਿਓਂ ਵੱਢ ਲਈਦੇ ਆ। ਇੱਥੇ ਮੈਨੂੰ ਲੱਗਦਾ ਇੱਥੋਂ ਪੱਟ ਲਏ ਆ, ਦੁਬਾਰਾ ਲੱਗਣਗੇ, ਹੈ ਨੀ ਗੇ, ਖਾਲੀ ਆ ਜੜਾਂ।
ਫੇਰ ਲੱਗ ਜਾਂਦੇ
ਹਾਂ ਜੜਾਂ ਖਾਲੀ ਆ। ਆ ਛੋਟੇ ਛੋਟੇ ਲੱਗੇ ਆ ਨਾ, ਆ ਦੇਖੋ, ਆ ਦੇਖੋ, ਇੱਕ ਆ ਲੱਗਿਆ, ਇੱਕ ਆ ਲੱਗਿਆ ਸੰਘਾੜਾ। ਇਸ ਤਰ੍ਹਾਂ ਹੋਰ ਲੱਗੀ ਜਾਂਦੇ ਆ।
ਸੰਘਾੜੇ ਤੇ ਹੋਰ ਕਿਹੜੇ ਆ?
ਸੰਘਾੜੇ ਹੀ ਆ ਇਹ ਸਾਰੇ, ਆ ਸਾਰੇ ਖੇਤ। ਇਹ ਕੁਛ ਹਰੇ ਲੱਗਦੇ ਆ ਤੇ ਕੁਛ ਸ਼ਕਰਕੰਦੀ ਨੀ ਗੀ, ਸ਼ਕਰਕੰਦੀ ਹੋਰ ਖੇਤ 'ਚ ਹੋਊਗੀ।
ਸ਼ੱਕਰਕੰਦੀ ਕਿੱਥੇ ਆ?
ਚਲੋ ਵਧੀਆ ਬਾਈ, ਆਪ ਹੀ ਲਾਏ ਆ, ਆਪ ਹੀ ਵੇਚੀ ਜਾਂਦੇ ਆ। ਕਿੰਨੀ ਸੋਹਣੀ ਫਸਲ ਆ। ਆਹ ਦੇਖੋ ਕਿੰਨੇ ਲੋਕ ਆ ਕੇ ਲੈਣ, ਕੋਈ ਏਡੀ ਮਹਿੰਗੀ ਨਹੀਂ ਹੈਗੀ।
ਕਿੰਨੇ ਬਣੇ ਲਿਫਾਫੇ ਜੀ? ਦੋ ਕਿ ਇੱਕ? ਤੂੰ ਕਿੰਨੇ ਲੈਣੇ? ਮੈਂ ਨਹੀਂ
ਚੱਲ ਉਹਦੇ ਪਾ ਦੇ, ਸੌ ਦੇ ਪਾ ਦੇ।
ਭਾਈ ਕਹੇ ਸੌ ਦੇ।
ਬਾਈ ਸਬਜ਼ੀ ਬਣਾਉਂਦੇ ਕਿ ਐਂ ਹੀ ਖਾਓਗੇ?
ਹਾਂਜੀ,
ਐਂ ਹੀ ਖਾਂਦੇ ਆ ਕਿ ਸਬਜ਼ੀ ਬਣਾਉਂਦੇ?
ਏਦਾਂ ਹੀ ਖਾ ਲਈ ਦੇ ਉਬਾਲ ਕੇ।
ਠੀਕ ਹੈ ਜੀ। ਨੂੰ ਗਾਹਕ ਵੀ ਪੂਰੇ ਮਿਲ ਜਾਂਦੇ ਕਿਉਂਕਿ ਸੜਕ ਦੇ ਉੱਤੇ ਹੀ ਦੁਕਾਨ ਲੱਗੀ ਆ। ਆਹ ਦੇਖੋ ਉਹ ਉੱਥੋਂ ਤੱਕ ਸਾਰੀਆਂ ਫਸਲਾਂ ਇਹਨਾਂ ਦੀਆਂ। ਸੋਹਣਾ ਮਾਹੌਲ ਚਾਲ ਆ, ਨਵੀਂ ਫਸਲ ਅੱਜ ਦੇਖੀ ਆਪਾਂ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਏਰੀਏ 'ਚ ਵੀ ਇਹ ਹੁੰਦੀ ਆ। ਮੈਂ ਤਾਂ ਪਹਿਲੀ ਵਾਰ ਦੇਖੀ ਇੱਧਰ ਜਲੰਧਰ ਕਪੂਰਥਲੇ ਸਾਈਡ ਤੇ।
ਠੀਕ ਆ। ਬਾਬਾ ਕੰਡੇ ਨੇ ਤਾਂ ਬੜਾ ਦੁਖੀ ਕੀਤਾ ਜੀ। ਪਹਿਲਾਂ ਇਧਰੋਂ ਵਿੱਚੋਂ ਨਿਕਲ ਕੇ ਵੱਜਾ ਪਿਆ ਜੀ। ਲੱਗਾ ਨਾਲ ਕਿ ਨਹੀਂ? ਬਹੁਤ ਤਿੱਖੇ ਆ ਕੰਡੇ। ਇਹ ਆਪਾਂ ਹੀ ਝੱਲ ਝੱਲਦੇ ਆ, ਹੋਰ ਨਹੀਂ ਬੰਦਾ ਝੱਲ ਸਕਦਾ। ਇੱਧਰ ਵੇਖ।
ਉਹ ਜਾਨੀ ਜਿਹੜਾ ਰੇਹੜੀ ਵਾਲਾ ਆਇਆ, ਕਹਿੰਦਾ ਮੈਂ ਤੋੜ ਲਾ, ਮੈਂ ਤੋੜ ਲਾ ਜਿੰਨੇ ਤੋੜ ਲੈਣੇ ਤੇਰੇ।
ਤੇ ਮੈਂ ਕੰਡਿਆਂ ਨਾਲ ਭਰਿਆ ਪਿਆ। ਦੇਖ ਸੀ।
ਕੰਡੇ ਵੀ ਹੁੰਦੇ
ਕੰਡੇ ਆ।
ਹਾਂਜੀ ਭਾਈ।
ਜੜਾਂ 'ਚ? ਅੱਛਾ, ਤੇ ਬਾਈ ਜਿਵੇਂ ਮਤਲਬ ਆਪਾਂ ਲਾਈ ਜਾਂਦੇ ਆ।
ਕੰਡੇ ਹੁੰਦੇ ਵੀਡੀਓ ਚ ਆਏ ਨੇ, ਉਹਨਾਂ ਕੰਡੇ ਬਹੁਤ ਖਾਣੇ ਆ, ਕੰਡੇ ਬਹੁਤ ਹੁੰਦੇ ਹਾਂਜੀ, ਲੱਤਾਂ ਭਰੀਆਂ ਪਈਆਂ।
ਅੱਛਾ ਜੀ, ਮੈਂ ਵੜਨ ਲੱਗਿਆ ਸੀ, ਫਿਰ ਮੈਂ ਵੜਿਆ ਨਹੀਂ।
ਕੰਡੇ ਬਹੁਤ ਹੁੰਦੇ ਆ ਸਾਰੇ ਸੂਰੇ ਆ ਜੀ ਹੁਣ।
ਅੱਛਾ, ਇਹ ਆਹ ਕੰਡੇ ਆ, ਆਹ ਤਿੱਖੇ ਤਿੱਖੇ ਆ, ਦੇਖੋ ਬੜੇ ਹੈ ਵੀ ਬੜੇ ਤਿੱਖੇ ਯਾਰ ਇਹ।
ਸਾਰੇ ਕੰਡੇ ਆ ਜੀ। ਹਾਂਜੀ ਹਾਂਜੀ, ਬਹੁਤ ਤਿੱਖੇ ਆ ਜੀ।
ਅੱਛਾ, ਇਹ ਬਾਲ ਕੇ ਤੁਸੀਂ ਛਿੱਲ ਲੈਂਦੇ ਹੋ?
ਹਾਂਜੀ,
ਪਰ ਨਹੀਂ ਯਾਰ, ਇੱਥੇ ਵੀ ਹੈਗੇ ਆ ਸਾਰਿਆਂ 'ਚ ਹੀ।
ਕੰਡੇ ਸਾਰਿਆਂ ਦੀ ਆ ਜੀ।
ਹਾਂ,
ਉਹਨੂੰ ਜਾਨ ਕੱਢ ਦੋ ਪੂਰੀ, ਜੇ ਕਿਤੇ ਵਿੱਚ ਰਹਿ ਜਵੇ ਨਾ, ਉਹਨੂੰ ਜਾਨ ਕੱਢ ਦੋ।
ਠੀਕ ਹੈ, ਠੀਕ ਹੈ। ਜਿਵੇਂ ਤੁਸੀਂ ਪੱਟੀ ਜਾਂਦੇ ਹੋ, ਵੱਢੀ ਜਾਂਦੇ ਯਾਰ ਫਸਲ, ਫੇਰ ਉਹ ਲੱਗ ਜਾਂਦੇ ਮਗਰ, ਫੇਰ ਤਿਆਰ ਹੋ ਜਾਂਦਾ।
ਮਗਰ ਫੇਰ ਤਿਆਰ ਹੈ ਜੀ। ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਤੇ ਖਰਾਬ ਤਾਂ ਨਹੀਂ ਹੁੰਦੀ ਜੇ ਮੰਨ ਲਓ ਦੋ ਚਾਰ ਦਿਨ ਲੇਟ ਵੀ ਆਪਾਂ ਤੋੜੀਏ?
ਇਹ ਨਹੀਂ ਖਰਾਬ ਹੁੰਦੇ ਜੀ, ਸੰਘਾੜੇ ਨਹੀਂ ਖਰਾਬ ਹੁੰਦੇ। ਭਾਵੇਂ ਦਸ ਦਿਨ ਲੇਟ ਤੋੜ ਲਓ, ਵੀਹ ਦਿਨ ਤੋੜ ਲਓ, ਦੇਖ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਇਹ ਸੁਲਤਾਨਪੁਰ ਲੋਧੀ ਤੋਂ ਜਿਹੜਾ ਇਹ ਰੋਡ ਹੈਗਾ, ਇਹ ਜਾਂਦਾ ਇੱਥੇ
ਬਾਬਾ ਡੱਲਾ ਸਾਹਿਬ।
ਬਾਬਾ ਡੱਲਾ ਸਾਹਿਬ ਹਨਾ, ਡੱਲੇ ਜਾਂਦਾ ਇਹ।
ਹਾਂਜੀ।
ਠੀਕ ਆ।